ਚੈਨਲ ਦੇਖਣ ਵਾਲੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਜਲਦੀ ਬਣਨ ਵਾਲੀ ਸਬਜ਼ੀ ਅੱਜ ਦੀ ਰੈਸਪੀ ਦਿਖਾਉਂਦੇ ਹਾਂ ਅੱਜ ਤੁਹਾਨੂੰ। ਜੇ ਕੋਈ ਘਰ ਵਿੱਚ ਮਹਿਮਾਨ ਆ ਜਾਵੇ, ਆਪਾਂ ਨੂੰ ਜਲਦੀ ਸਬਜ਼ੀ ਬਣਾਉਣੀ ਪੈਂਦੀ ਹੈ। ਇਹਦੇ ਵਿੱਚ ਆਪਾਂ ਦੋ ਪਿਆਜ਼ ਲੈ ਲੈਣੇ ਨੇ, ਦੋ ਟਮਾਟਰ ਲੈ ਲੈਣੇ ਨੇ, ਇੱਕ ਲਸਣ ਲੈ ਲੈਣਾ, ਫਿਰ ਸੋਇਆਬੀਨ ਦੀ ਇੱਕ ਕੌਲੀ ਪਾਣੀ ਵਿੱਚ ਭਿਉਂ ਦੇਣੀ ਹੈ, ਫਿਰ ਧਨੀਆ ਲੈ ਲੈਣਾ। ਇਹਨੂੰ ਹੁਣ ਆਪਾਂ ਮਸਾਲਾ ਤਿਆਰ ਕਰਦੇ ਹਾਂ। ਹੁਣ ਆਪਾਂ ਲਸਣ ਪਿਆਜ਼ ਦਾ ਪੇਸਟ ਬਣਾ ਲਿਆ ਤੇ ਟਮਾਟਰਾਂ ਦਾ ਵੀ ਪੇਸਟ ਬਣਾ ਲਿਆ। ਹੁਣ ਆਪਾਂ ਕੜਾਹੀ ਵਿੱਚ ਘਿਓ ਜਾਂ ਤੇਲ ਜੋ ਵੀ ਤੁਸੀਂ ਵਰਤਦੇ ਹੋ ਉਹ ਪਾ ਲੈਣਾ। ਹੁਣ ਆਪਾਂ ਇਹਦੇ ਵਿੱਚ ਜੀਰਾ ਪਾ ਲਿਆ। ਹੁਣ ਇਸ ਤੋਂ ਬਾਅਦ ਆਪਾਂ ਪਿਆਜ਼ਾਂ ਦਾ ਪੇਸਟ ਔਰ ਲਸਣ ਦਾ ਪੇਸਟ ਪਾਵਾਂਗੇ। ਇਹਨੂੰ ਭੁੱਜ ਲੈਣ ਦੀਏ ਚੰਗੀ ਤਰ੍ਹਾਂ। ਇਹਨੂੰ ਆਪਾਂ ਭੁੱਜ ਲੈਣ ਦੀਏ ਚੰਗੀ ਤਰ੍ਹਾਂ। ਇਹਨੂੰ ਦਸ ਮਿੰਟ ਭੁੱਜਣ ਦਿਓ ਪੇਸਟ ਨੂੰ। ਹੁਣ ਇਹਦੇ ਵਿੱਚ ਆਪਾਂ ਟਮਾਟਰਾਂ ਦਾ ਪੇਸਟ ਬਣਾਇਆ ਹੋਇਆ ਪਾਵਾਂਗੇ। ਇਸ ਨੂੰ ਵੀ ਆਪਾਂ ਦਸ ਮਿੰਟ ਵਾਸਤੇ ਚੰਗੀ ਤਰ੍ਹਾਂ ਭੁੰਨ ਲੈਣਾ। ਇਹਦੇ ਵਿੱਚ ਹੁਣ ਆਪਾਂ ਮਸਾਲੇ ਪਾਵਾਂਗੇ। ਇੱਕ ਮਿਰਚ, ਆ ਮਿਰਚ ਪਾਤੀ, ਆ ਲੂਣ ਪਾਤਾ ਇੱਕ ਚਮਚਾ, ਹਲਦੀ ਪਾਊਡਰ, ਹਲਦੀ ਪਾਊਡਰ ਪਾਤਾ, ਆਹਾ ਮਸਾਲਾ ਘਰ ਦਾ ਤਿਆਰ ਕੀਤਾ ਹੋਇਆ ਪਾਤਾ, ਧਨੀਆ ਪਾਊਡਰ, ਜੀਰਾ ਵਿੱਚ ਮਸਾਲੇ ਸਾਰੇ। ਹੁਣ ਇਹਨਾਂ ਨੂੰ ਆਪਾਂ ਦਸ ਮਿੰਟ ਵਾਸਤੇ ਭੁੰਨ ਲਾਂਗੇ।
ਉਹ ਛਿੱਟੇ ਮਾਰ ਰਹੇ।
ਥੋੜ੍ਹਾ ਜਿਹਾ ਚਿਰ ਵਾਸਤੇ ਢੱਕ ਦੋ। ਜ਼ਿਆਦਾ ਘਿਓ ਛੱਡ ਜਾਣਗੇ, ਫਿਰ ਇਹਨਾਂ ਦੇ ਵਿੱਚ ਬੜੀਆਂ ਪਾਈਆਂ ਜਾਣਗੀਆਂ।
ਹੁਣ ਆਪਾਂ ਮਸਾਲਾ ਭੁੱਜ ਚੁੱਕਿਆ, ਚੰਗੀ ਤਰ੍ਹਾਂ ਇਹਨੇ ਘਿਓ ਛੱਡਤਾ। ਇਹਦੇ ਵਿੱਚ ਆਪਾਂ ਜਿਹੜੀਆਂ ਬੜੀਆਂ ਭਿੱਜੀਆਂ ਹੋਈਆਂ ਤੇ ਉਹ ਪਾਵਾਂਗੇ। ਅੱਧਾ ਕੱਪ ਪਾਣੀ ਦਾ। ਹੁਣ ਇਹਨੂੰ ਰਿੱਝ ਲੈਣ ਦਿੰਨੇ ਆ ਥੋੜਾ ਚਿਰ। ਖੜ ਜਾ, ਖੜ ਜਾ, ਖੜ ਜਾ, ਖੜ। ਹੁਣ ਦਾਲ ਆਪਣੀ ਬਣ ਚੁੱਕੀ ਹੈ ਇਸ ਤਰੀਕੇ ਨਾਲ।
ਇਸ ਦਾ ਲਾਲ ਰੰਗ ਹੈ ਪੂਰਾ, ਪਰ ਤੁਹਾਨੂੰ ਕੈਮਰੇ 'ਚ ਇੰਝ ਹੀ ਦਿਖਦੀ ਹੋਵੇਗੀ।
ਅੱਛਾ, ਹੁਣ ਆਪਾਂ ਇਹਦੇ ਉੱਪਰ ਧਨੀਆ ਪਾ ਦਾਂਗੇ।
ਤੁਹਾਨੂੰ ਕੈਮਰੇ 'ਤੇ ਹੀ ਇੰਝ ਦਾਲ ਲੱਗਦੀ ਹੋਵੇਗੀ, ਉਹ ਬਹੁਤ ਦੇਖਣ ਨੂੰ ਹੀ ਟੇਸਟੀ ਲੱਗਦੀ ਆ।
ਇਹਨੂੰ ਦਸ ਮਿੰਟ ਦਸ ਮਿੰਟ ਰਿੱਝ ਗਈ ਬੜੀਆਂ ਪਾਈਆਂ ਤੇ ਹੁਣ ਆਪਣੀ ਦਾਲ ਤਿਆਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਤੁਹਾਨੂੰ ਸਾਡੀ ਇੰਝ ਵੀਡੀਓਜ਼ ਵਧੀਆ ਲੱਗਦੀਆਂ ਤਾਂ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਅਸੀਂ ਇੰਝ ਹੋਰ ਵੀ ਇੰਝ ਅੱਗੇ ਵੀਡੀਓਜ਼ ਲੈ ਕੇ ਆਵਾਂਗੇ। ਤੇ ਵਾਹਿਗੁਰੂ।